ਕਿਹੜਾ ਟਿਕਣੀ ਦੰਦ ਗਏ ਸੱਪ ਬਾਟ ਫੁੱਟੀ ਹੋਰ ਉਹ ਕਿਹਾਂ ਚਲ ਗਏ ਨੇ ਮੈਂ ਭਰਾ ਮੈਨੂੰ ਤੇ ਸਟੋਰੀ ਮੈਂ ਭੇਜਣੀ ਅੱਜ kamu kan kuci kenih hahaha ਕਟ ਲਾਂਦੇ ਆ ਫੋਗਾ ਲੇ ਤੂੰ ਹੀ ਨਾ ਗੱਲ ਕਰ গল ਸੋ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ 15 ਜੂਨ ਤੋਂ ਝੋਨਾ ਜਰਾਏ ਲੱਗਣਾ ਸ਼ੁਰੂ ਹੋ ਚੁੱਕਿਆ ਹੈ ਪੰਜਾਬ ਦੇ ਵਿੱਚ ਤੇ ਆਪਾਂ ਗੱਲਬਾਤ ਵੀ ਕਰਾਂਗੇ ਕਿਸਾਨਾਂ ਨਾਲ ਵੀ ਤੇ ਲੇਬਰ ਦੀ ਜੇ ਗੱਲ ਕਰੀਏ ਤੇ ਲੇਬਰ ਵੀ ਕਿਤੇ ਨਾ ਕਿਤੇ ਪੰਜਾਬ ਦੀ ਬੜੀ ਖੁਸ਼ ਹੈ ਆਪਾਂ ਤਸਵੀਰ ਇੱਕ ਦਿਖਾ ਦਾਂਗੇ ਤੁਹਾਨੂੰ ਝੋਨੇ ਦੀ ਝੋਨਾ ਜਰਾਏ ਪਹਿਲਾਂ ਇਹ ਜਿਹੜੀ ਤੁਹਾਨੂੰ ਤਸਵੀਰ ਦਿਖਾ ਰਹੇ ਆ ਇਹ ਪਨੀਰੀ ਕਹਿੰਦੇ ਨੇ ਇਹਨੂੰ ਜਿਹਨੂੰ ਬੀਜ ਆਪਾਂ ਕਿਹਾ ਜਾਂਦਾ ਇਹਨੂੰ ਪਹਿਲਾਂ ਪੁੱਟਦੇ ਨੇ ਉਸ ਤੋਂ ਬਾਅਦ ਇੱਕ ਇੱਕ ਤੀਲਾ ਕਰਕੇ ਪੁੱਟ ਕੇ ਤਾਂ ਐਦਾਂ ਜਰਾ ਝੋਨਾ ਲੱਗਦਾ ਹੈ ਤੋ ਨਾ ਲੱਗਦਾ ਏ ਝੋਨੇ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਕਦੂ ਹੀ ਹੁੰਦਾ ਏ ਕਦੂ ਹੁੰਦਾ ਕਦੂ ਜਿਸ ਨੂੰ ਕਿਹਾ ਜਾਂਦਾ ਪੰਜਾਬੀ ਦੇ ਵਿੱਚ ਆਪਾਂ ਦੱਸਦੇ ਕਦੂ ਟਰੈਕਟਰ ਦੇ ਨਾਲ ਪੂਰੀ ਐ ਪਲੇਨ ਟੈਲੀ ਨੂੰ ਪੋਲਾ ਕੀਤਾ ਜਾਂਦਾ ਉੱਤੇ ਉਹਨੂੰ ਅਧਰਾ ਕਰਕੇ ਤੇ ਫਿਰ ਉਹਦੇ ਉੱਤੇ ਜਿਹੜਾ ਝੋਨਾ ਲੱਗਦਾ ਏ ਆਪਾਂ ਗੱਲਬਾਤ ਕਰਾਂਗੇ ਜਿਹੜੇ ਝੋਨਾ ਲਾਣ ਆਂਦੇ ਨੇ ਕਿੰਨੇ ਵਜੇ ਆਂਦੇ ਨੇ ਤੇ ਕਿੰਨੀ ਲੇਬਰ ਮਿਲਦੀ ਏ ਤੇ ਆਪਾਂ ਗੱਲਬਾਤ ਕਰਦੇ ਆ ਸੋ ਨਮਸਕਾਰ ਜੀ ਹਾਂਜੀ ਨਮਸਕਾਰ ਕੀ ਨਾਮ ਦੇ ਪਰਮਜੀਤ ਕੋਰ ਪਰਮਜੀਤ ਜੀ ਕਿੰਨਾ ਪਰਿਵਾਰ ਤੇ ਕੋਣ ਕੋਣਾ ਪਰਿਵਾਰ ਦੇ ਵਿੱਚ ਉਹ ਦੱਸੋ ਜੀ ਪੁਰਵਾਰ ਡੈਡੀ ਜੀ ਹੈ ਜੀ ਤੇ ਇੱਕ ਬੇਟਾ ਮੇਰਾ ਦੋ ਬੇਟੀਆਂ ਇੱਕ ਮੈਂ ਇੱਕ ਛਾਣੀ ਆ ਉਹਨਾਂ ਨੇ ਦੋ ਤਿੰਨ ਬੇਟੀਆਂ ਤੇ ਇੱਕ ਬੇਟਾ ਵਾ ਉਹਨਾਂ ਦੀ ਵੀ ਘਰ ਵਾਲਿਆਂ ਦੀ ਦਾਤ ਹੋ ਗਈ ਜੇ ਉਹਨਾਂ ਦੇ ਬੇਟਾ ਇੱਕ ਹੈਂਡਿਕੈਪ ਆ ਜੀ ਉਹ ਵੀ ਇਤਰਾ ਮਿਹਨਤ ਕਰਦੇ ਆ ਤੇ ਮੈਂ ਤਾਂ ਆਪਾਂ ਵੀ ਦੋਵੇਂ ਕਰਦੇ ਆ ਦੋਵੇਂ ਭਰਾ ਇਤਰਾ ਹੋ ਗਏ ਆ ਸੋ ਤੁਸੀਂ ਝੋਨਾ ਲਗਾਉਂਦੇ ਹੋ ਕਿੰਨੇ ਵਜੇ ਆ ਜਾਂਦੇ ਹੋ ਸਿਰੇ ਝੋਨਾ ਲਗਾਉਂਦੇ ਆ 5 ਵਜੇ ਆ ਜਾਂਦੇ ਸੋ ਐਨੀ ਗਰਮੀ ਆ ਗਰਮੀ ਦੇ ਵਿੱਚ ਸਾਰੀ ਦਿਹਾੜੀ ਫਿਰ ਸ਼ਾਮੀ ਕਿੰਨੇ ਵਜੇ ਜਾਣਾ ਸ਼ਾਮੀ ਚੱਲ ਜਾਂਦੇ ਫਿਰ ਅੱਧੇ 8:30 ਹੋ ਜਾਂਦੀ ਜੇ ਰਾਤ ਤੇ ਜਾ ਕੇ ਰੁਕੀ ਪਾਣੇ ਸੋ ਫਿਰ ਜਿਹੜਾ ਐਨੀ ਗਰਮੀ ਹੈ ਗਰਮੀ ਦੇ ਵਿੱਚ ਪਾਣੀ ਵੀ ਬੜਾ ਗਰਮ ਹੁੰਦਾ ਪਰ ਫਿਰ ਵੀ ਕਿਤਨਾ ਕਿਤੇ ਮਨ ਨਹੀਂ ਡੋਲਦਾ ਕਿ ਇਹ ਗਰਮੀ ਦੇ ਵਿੱਚ ਕੰਮ ਨਹੀਂ ਕਰਨਾ ਡੋਲ ਜਾਂਦਾ ਫਿਰ ਵੀ ਲੱਗੇ ਰਹੀਦਾ ਵਾ ਕੀ ਕਹਨਾ ਪਰਮਾਤਮਾ ਦਾ ਨਾਮ ਲੈ ਕੇ ਸੋ ਫਿਰ ਜਿਹੜੀ ਲੇਬਰ ਹੈ ਮਿਲ ਜਾਂਦੀ ਤੁਹਾਨੂੰ ਟਾਈਮ ਨਾ ਪਾਵੇ ਹਾਂਜੀ ਠੀਕ ਜੀ ਮਿਲ ਜਾਂਦੀ ਹਾਂਜੀ ਬਹੁਤ ਵਧੀਆ ਕਿਸਾਨ ਵੀਰ ਵੱਲੋਂ ਕਿੰਨਾ ਕੁ ਫਿਰ ਸਹਿਯੋਗ ਕੀਤਾ ਜਾਂਦਾ ਲੇਬਰ ਦਾ ਬਹੁਤ ਵਧੀਆ ਜੀ ਠੀਕ ਹੈ ਸੋ ਪਹਿਲਾ ਪਹਿਲਾ ਜਿਹੜੇ ਪ੍ਰਵਾਸੀ ਭਈਏ ਝੋਨਾ ਲਗਾਉਂਦੇ ਸੀਗੇ ਪਰ ਹੂਣ ਜਿਹੜਾ ਪੰਜਾਬੀਆਂ ਨੂੰ ਮੌਕਾ ਦਿੱਤਾ ਗਿਆ ਕਿਤੇ ਨਾ ਕਿਤੇ ਤੁਸੀਂ ਖੁਸ਼ ਨਹੀਂ ਹੈਗੇ ਕਿ ਪ੍ਰਵਾਸੀਆਂ ਨੂੰ ਨਹੀਂ ਕੰਮ ਕਰਨ ਦਿੱਤਾ ਜਾਂਦਾ ਪਿਆ ਤੇ ਸਾਨੂੰ ਪੰਜਾਬੀਆਂ ਨੂੰ ਜਿਹੜਾ ਕੰਮ ਦਿੱਤਾ ਹੈ ਕਿਤੇ ਨਾ ਕਿਤੇ ਖੁਸ਼ ਨਹੀਂ ਤੁਸੀਂ ਹਾਂਜੀ ਬਹੁਤ ਖੁਸ਼ ਜੀ ਬਹੁਤ ਜੀ ਪੰਜਾਬ ਨੂੰ ਕੰਮ ਕੀਤਾ ਗਿਆ ਜੀ ਤੇ ਕੰਮ ਜਿਹੜਾ ਕਰਦੇ ਉਹ ਵਧੀਆ ਢੰਗ ਨਾਲ ਹੋ ਜਾਂਦਾ ਹੈ ਪ੍ਰਵਾਸੀ ਕੋਲੋਂ ਫਾਹ ਲਾ ਕੇ ਚੱਲ ਜਾਂਦਾ ਹਾਂਜੀ ਠੀਕ ਹੈ ਕੀ ਮੈਸੇਜ ਦੇਣਾ ਚਾਹੁੰਦੇ ਹੋ ਪਹਿਲਾਂ ਭਈਏ ਕਰਦੇ ਹੁਣ ਅਸੀਂ ਕੰਮ ਕਰਦੇ ਹਾਂ ਅਸੀਂ ਬਹੁਤ ਖੁਸ਼ ਜੀ ਜੀ ਇੱਕ ਕਿਸਾਨ ਵੱਲੋਂ ਜਿਨ੍ਹਾਂ ਦੇ ਕਿਸਾਨ ਦੇ ਵਿੱਚ ਤੇ ਜਿਨ੍ਹਾਂ ਦੀ ਪੈਲੀ ਦੇ ਵਿੱਚ ਤੁਸੀਂ ਕੰਮ ਕਰਦੇ ਉਹਨਾਂ ਦਾ ਕਿੰਨਾ ਕੇ ਸਹਿਯੋਗ ਆ ਫਿਰ ਬਹੁਤ ਜ਼ਿਆਦਾ ਜੀ ਉਹ ਵੀ ਪਰਿਵਾਰ ਵਾਂਗ ਨੇ ਸਾਰਾ ਪਰਿਵਾਰ ਆ ਤੇ ਲੱਗਾ ਹਾਂਜੀ ਠੀਕ ਹਾਂਜੀ ਠੀਕ ਉਹ ਗੱਲਬਾਤ ਕੀਤੀ ਜੀ ਉਹਨਾਂ ਨੇ ਕਿਹਾ ਕਿ ਕਿਸਾਨ ਵੀਰ ਵੱਲੋਂ ਵੀ ਬੜਾ ਜਿਹਰਾ ਸਹਿਯੋਗ ਦਿੱਤਾ ਜਾਂਦਾ ਹੈ ਉਹ ਵੀ ਸਵੇਰ ਤੋਂ ਨਾਲ ਲੱਗਦੇ ਨੇ ਸਾਰਾ ਪਰਿਵਾਰ ਜਿਹੜਾ ਏ ਪੂਰਾ ਨਾਲ ਸਾਥ ਦਿੰਦਾ ਏ ਕਦੇ ਚਾਹ ਲੈ ਆਂਦੇ ਤੇ ਕਦੇ ਉਹ ਰੋਟੀ ਲੈ ਆਂਦੇ ਕਦੇ ਲੱਸੀ ਲੈ ਆਂਦੇ ਆ ਕਿਸਾਨ ਵੀਰ ਵੱਲੋਂ ਵੀ ਬੜਾ ਜਿਹਰਾ ਹੈ ਪਰਵਾਹ ਹੁਗਾਰਾ ਦਿੱਤਾ ਜਾ ਰਿਹਾ ਆ ਆਪਾਂ ਗੱਲਬਾਤ ਵੀ ਕਰਦੇ ਆ ਉਹਨਾਂ ਨਾਲ ਵੀ ਕਿਸਾਨ ਵੀਰ ਨਾਲ ਵੀ ਗੱਲਬਾਤ ਕਰਦੇ ਆ ਕਿ ਉਹਨਾਂ ਨੂੰ ਬੱਤੀ ਜਾਂ ਪਾਣੀ ਦੀ ਕੋਈ ਦਿੱਕਤ ਨਹੀਂ ਆਂਦੀ ਪੀ ਗੱਲਬਾਤ ਕਰਦੇ ਆ ਸੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਜੋਧਨ ਨੂੰ ਦੇਖੋ ਪ੍ਰਗਟ ਸਿੰਘ ਪ੍ਰਗਟ ਸਿੰਘ ਜੀ ਕਿੱਦਾਂ ਦੇਖਦੇ ਹੋ ਕਿ ਇਹ ਲੇਬਰ ਜੇਰੀ ਹੈ ਪੰਜਾਬ ਦੀ ਲੇਬਰ ਕੰਮ ਕਰਦੀ ਪਈ ਹੈ ਬਹੁਤ ਵਧੀਆ ਜੀ ਜੀ ਹਾਂ ਜੀ ਬਹੁਤ ਵਧੀਆ ਭਈ ਇਹਦੇ ਤੁਹਾਨੂੰ ਪਤਾ ਗਲੋਫਾ ਲਾ ਕੇ ਚੱਲ ਜਾਂਦੇ ਆ ਜੀ ਇਹਦੇ ਇੱਥੇ ਚੰਗਾ ਲਾਉਂਦੇ ਆ ਆਪਣੇ ਪੇਟ 'ਚ ਰਾਣਾ ਪੇਟ 'ਚ ਸਭ ਕੁਝ ਜੀ ਜੀ ਹਾਂ ਜੀ ਬਹੁਤ ਵਧੀਆ ਲਾਉਂਦੇ ਚੋ ਸੋ ਕਿੰਨੀ ਦਿਨ ਤੋਂ ਜਿਹੜਾ ਝੋਨਾ ਲੱਗਣ ਲੱਗ ਪਿਆ ਇਹ 15 ਜੂਨ ਤੋਂ ਲੱਗਣ ਡਿਆ ਜੀ ਹਾਂ ਜੀ ਤੇ ਲੇਬਰ ਫਿਰ ਜਿਹੜੀ ਇਹ ਲੋਕਲ ਪੰਜਾਬ ਦੀ ਲੇਬਰ ਆ ਤਾਂ ਕਿਤੇ ਨਾ ਕਿਤੇ ਬੜੇ ਖੁਸ਼ ਨੇ ਕਹਿੰਦੇ ਵੀ ਕਿ ਕਿਸਾਨ ਵੀਰ ਆ ਸਾਡਾ ਤੇ ਉਹ ਵੀ ਸਾਡੇ ਨਾਲ ਬੜਾ ਮਿਹਨਤ ਕਰਦੇ ਸਵੇਰ ਤੋਂ ਉਹ ਵੀ ਆ ਜਾਂਦੇ ਨਾਲ ਹਾਂਜੀ ਬਿਲਕੁਲ ਜੀ ਬਹੁਤ ਖੁਸ਼ ਆ ਰਲ ਮਿਲ ਕੇ ਡੇ ਹਾਂ ਜੀ ਲੋ ਜੀ ਫਿਰ ਕੀ ਕਹਿਣਾ ਚਾਹੁੰਦੇ ਹੋ ਕਿ ਆਦ ਕੀ ਪੰਜਾਬ ਦੀ ਲੇਬਰ ਚੱਲੀ ਲੱਗੀ ਏ ਤੇ ਕਿਤੇ ਨਾ ਕਿਤੇ ਖੁਸ਼ ਵੀ ਨੇ ਉਹ ਹਾਂਜੀ ਅਸੀਂ ਤੇ ਕਹਿੰਦੇ ਹਾਂ ਜੀ ਕੰਮ ਕਰਨ ਪੰਜਾਬੀ ਤੇ ਵਧੀਆ ਗੱਲ ਆ ਬਹੁਤ ਵਧੀਆ ਗੱਲ ਆ ਅਸੀਂ ਜ਼ਰੂਰ ਪਿਆਰੀਆਂ ਨੂੰ ਡੋਣਾ ਜੀ हां जी ਉਹਨਾਂ ਦੇ ਗਲੋਂ ਲਾ ਕੇ ਗਾਂ ਜਾਣਾ ਹੈ ਜੀ ਜੀ ਹਾਂ ਜੀ ਬਹੁਤ ਕੋਚ ਆਈ ਸੋ ਫਿਰ ਕਿੰਨੀ ਕਿ ਲੇਵਰ ਜਰੀ ਇਹਨਾਂ ਨੂੰ ਦਿੱਤੀ ਜਾਂਦੀ ਕਿੱਲੇ ਦੀ ਤੇ ਵੇਖੋ ਜੀ ਜੋ ਨਿਕਲੂਗਾ ਰੇਟ ਉਹ ਦਵਾਂਗੇ ਜੀ 4000 ਤੋਂ ਉੱਪਰ ਹੀ ਰੇਟ ਨਿਕਲਣਾ ਜੀ ਜੀ ਹਾਂ ਜੀ ਕੋਈ ਬੱਤੀ ਦੀ ਕੋਈ ਪਾਣੀ ਦੀ ਕੋਈ ਸਮੱਸਿਆ ਤਾਂ ਨਹੀਂ ਤੁਹਾਨੂੰ ਆਂਦੀ ਨਹੀਂ ਜੀ ਨਹੀਂ ਬਿਲਕੁਲ 8 ਘੰਟੇ ਬੱਤੀ ਦੇਣ ਦੇ ਬਹੁਤ ਵਧੀਆ ਹਾਂ ਜੀ ਪੂਰੀ ਹੈ ਫਿਰ ਤਸਵੀਰ ਤੁਹਾਨੂੰ ਇੱਕ ਦਿਖਾ ਦਾਂਗੇ ਝੋਨੇ ਦੀ ਝੋਨਾ ਜੇ ਰਾਇ ਲੱਗਿਆ ਹੋਇਆ ਤੇ ਲੱਗਦਾ ਪਿਆ ਹੈ ਬੜੀ ਕਿਰਪਾਏ ਕਹਿੰਦੇ ਨੇ ਕਿਸਾਨ ਨਾਲ ਵੀ ਗੱਲਬਾਤ ਕੀਤੀ ਉਹਨਾਂ ਨੇ ਕਿਹਾ ਕਿ ਟਾਈਮ ਨਾਲ ਬੱਤੀ ਮਿਲਦੀ ਪਈ ਐ ਤੇ ਪਾਣੀ ਦੀ ਵੀ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਤੇ ਜੇ ਲੇਬਰ ਦੀ ਗੱਲ ਕਰ ਲਈਏ ਤਾਂ ਲੇਬਰ ਵੀ ਬੜੀ ਖੁਸ਼ ਆ ਕਿਤੇ ਨਾ ਕਿਤੇ ਕਿਉਂ ਖੁਸ਼ ਆ ਕਿ ਸਾਨੂੰ ਪੰਜਾਬੀਆਂ ਨੂੰ ਵੀ ਕਿਤੇ ਨਾ ਕਿਤੇ ਕੰਮ ਮਿਲਿਆ ਐ ਪਹਿਲਾਂ ਬਿਹਾਰੀ ਇਹ ਕੰਮ ਕਰਦੇ ਸੀ ਭਈ ਇਹ ਕੰਮ ਕਰਦੇ ਸੀ ਪਰ ਕਿਸਾਨ ਨੇ ਕਿਹਾ ਐ ਕਿ ਉਹ ਵੀ ਸਾਡੇ ਪੱਲੇ ਕੱਖ ਨਹੀਂ ਪਾ ਕੇ ਜਾਂਦੇ ਉਹ ਵੀ ਗਲੋ ਫਾਲ ਆ ਕੇ ਗਾ ਜਾਂਦੇ ਸੀ ਪਰ ਹੁਣ ਕਿਤੇ ਨਾ ਕਿਤੇ ਪੰਜਾਬੀ ਕੰਮ ਕਰਦੇ ਪਏ ਨੇ ਤੇ ਬੜੇ ਆਪਾਂ ਖੁਸ਼ ਆ ਲੇਬਰ ਵੀ ਖੁਸ਼ ਆ ਕਿਸਾਨ ਵੀ ਖੁਸ਼ ਆ ਕਿਉਂਕਿ ਉਹਨਾਂ ਨੂੰ 24 ਘੰਟੇ ਜਰੀਏ ਬੱਤੀ ਵੀ ਮਿਲਦੀ ਪਈ ਏ ਪਾਣੀ ਦੀ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਂਦੀ ਪਈ ਸੋ ਵੀਡੀਓ ਨੂੰ ਵੱਤ ਵਾਤ ਸ਼ੇਅਰ ਕਰਿਓ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲਕੀ ਰਾਜਪੂਤ ਗੁਰਦਾਸਪੁਰ